ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤਾਂ ਪਿਛਲੇ ਕੁਝ ਦਿਨਾਂ ਤੋਂ Deep matharu ਤੇ ਸੰਦੀਪ ਚਰਚਾ ਦੇ ਵਿੱਚ ਨੇ। ਚਰਚਾ ਦਾ ਵਿਸ਼ਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਕਿਉਂਕਿ Deep matharu ਤੋਂ ਅਲੱਗ ਰਹਿ ਰਹੀ ਹੈ ਸੰਦੀਪ ਆਪਣੇ ਪੇਕੇ ਘਰ, ਆਪਣੇ ਭਰਾ ਦੇ ਕੋਲ। ਕੀ ਵਜ੍ਹਾ ਹੈਗੀ ਆ, ਦੋਨੇ ਜਾਣੇ ਜਿਹੜੇ ਹੈਗੇ ਨੇ ਉਹ ਦੱਸਣ ਦੀ ਕੋਸ਼ਿਸ਼ ਜਿਹੜੀ ਹੈਗੀ ਆ
ਹੈਗੀ ਆ ਤੇ ਕਰ ਲੈਣ ਤੇ ਆਪਣੇ ਘਰ ਚਲੇ ਜਾਵੇ, ਬਸ ਇੰਨਾ ਹੀ ਆ। ਸਾਡਾ ਕੋਲ ਕੋਈ ਇਦਾਂ ਕੋਈ ਲੜਾਈ ਝਗੜਾ ਹੋਇਆ ਬਹੁਤ ਜ਼ਿਆਦਾ ਵੱਡਾ ਜਾਣਾ ਜਾਂ ਕੋਈ ਗੱਲਬਾਤ ਇਦਾਂ ਦੀ ਨਹੀਂ ਹੋਈ। ਸਿਰਫ ਚਲੋ ਮਾੜਾ ਮੋਟਾ ਹਨਾ ਸਾਰਿਆਂ ਦੇ ਘਰ ਦੇ ਵਿੱਚ ਮਾੜੇ ਮੋਟੇ ਮਸਲੇ ਹਨਾ ਹੋ ਜਾਂਦੇ ਆ। ਇਸ ਕਰਕੇ ਅਸੀਂ ਵੀ ਇਹੋ ਚਾਹੁੰਦੇ ਆ ਵੀ ਚਲੋ ਜਿਹੜਾ ਵੀ ਹਨਾ ਮਸਲਾ ਹੱਲ ਹੋ ਜੇ ਹਨਾ, ਦੋਵੇਂ ਧਿਰਾਂ ਤੇ ਬਹਿ ਕੇ ਜਿਵੇਂ ਮਤਲਬ ਦੋਵਾਂ ਨੂੰ ਸਮਝਾਇਆ ਜਾਵੇ ਜਾਂ ਕਿੱਦਾਂ ਵੀ ਆ ਹਨਾ, ਜੋ ਵੀ ਗਲਤੀਆਂ ਹੈਗੀਆਂ ਨੇ ਹਨਾ ਤੇ ਉਸ ਗਲਤੀਆਂ ਨੂੰ ਦੁਬਾਰਾ ਨਾ ਕਰਨ ਹਨਾ।
ਕਰ ਤਾਂ ਰਹੇ ਨੇ ਪਰ ਦੱਸ ਨਹੀਂ ਪਾ ਰਹੇ। ਤਾਂ ਦੋਨਾਂ ਨੇ ਆਪੋ ਆਪਣੇ ਪੱਖ ਰੱਖੇ ਨੇ, ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ। ਸੰਦੀਪ ਨੇ ਅਲੱਗ ਤੋਂ ਆਪਣਾ ਚੈਨਲ ਬਣਾ ਲਿਆ, ਤਾਂ ਲੋਕਾਂ ਨੇ ਹੁਣ ਅਲੱਗ-ਅਲੱਗ ਤੋਂ ਜਿਹੜਾ ਹੈਗਾ ਆਪਣੇ ਹਿਸਾਬ ਨਾਲ ਜੱਜ ਕਰਨ ਦੀ ਕੋਸ਼ਿਸ਼ ਲੋਕ ਕਰ ਰਹੇ ਨੇ। ਤਾਂ ਓਬਵੀਅਸ ਆ ਲੋਕ ਜੱਜ ਕਰਨਗੇ, ਕਿਉਂਕਿ ਇੰਨੇ ਦਿਨ ਤੋਂ ਨਾ ਤਾਂ ਦੀਪ ਨੇ ਕੋਈ ਜ਼ਿਕਰ ਕੀਤਾ ਸੰਦੀਪ ਦਾ ਤੇ ਨਾ ਸੰਦੀਪ ਨੇ ਕੋਈ ਦੀਪ ਦਾ ਜ਼ਿਕਰ ਕੀਤਾ। ਤਾਂ ਅਲੱਗ ਰਹਿਣ ਦੀ ਵਜ੍ਹਾ ਜਿਹੜੀ ਹੈਗੀ ਉਹਦੇ ਭਰਾ ਨੇ ਦੱਸੀ ਸੀ ਵੀ ਜਦ ਤੱਕ ਉਹ ਗਲਤੀ ਨਹੀਂ ਮੰਨਦਾ ਅਸੀਂ ਆਪਣੀ ਧੀ ਨੂੰ ਵਾਪਸ ਨਹੀਂ ਭੇਜਣਾ। ਤੇ ਕਿਤੇ ਨਾ ਕਿਤੇ ਇਹ ਚੀਜ਼ ਸਹੀ ਹੈ, ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਦੱਸੀ ਸੀ। ਤਾਂ ਸੰਦੀਪ ਨੇ ਆਪਣੀ ਵੀਡੀਓ ਦੇ ਵਿੱਚ ਇਹ ਦੱਸਿਆ ਕਿ ਜੋ ਵੀ ਸਾਡੇ ਵਿੱਚ ਹੋਇਆ, ਜੋ ਵੀ ਉਹਨੇ ਗਲਤੀ ਕੀਤੀ ਆ, ਮੈਂ ਉਹਦੇ ਬਾਰੇ ਜ਼ਰੂਰ ਦੱਸਾਂਗੀ, ਪਰ ਮੈਨੂੰ ਹਜੇ ਟਾਈਮ ਚਾਹੀਦਾ ਤੇ ਜਿੰਨਾ ਟਾਈਮ ਉਹ ਆਪਣੀ ਗਲਤੀ ਦੀ ਮਾਫੀ ਨਹੀਂ ਮੰਗਦਾ ਓਨਾ ਟਾਈਮ ਮੈਂ ਇੱਥੋਂ ਉਸ ਦੇ ਘਰ ਨਹੀਂ ਜਾਂਦੀ, ਕਿਉਂਕਿ ਫੇਰ ਉਹ ਦੁਬਾਰਾ ਤੋਂ ਫੇਰ ਗਲਤੀ ਕਰੂਗਾ ਤੇ ਸਾਰਾ ਸੱਚ ਮੈਂ ਤੁਹਾਡੇ ਸਾਹਮਣੇ ਜ਼ਰੂਰ ਦੱਸਾਂਗੀ। ਦੂਸਰੀ ਤਰਫ ਜੇ ਦੇਖਿਆ ਜਾਵੇ ਤਾਂ ਦੀਪ ਲੋਕਾਂ ਤੋਂ ਜਿਹੜਾ ਹੈਗਾ ਪਰੇਸ਼ਾਨ, ਲੋਕਾਂ ਦੇ ਕਮੈਂਟਾਂ ਤੋਂ ਪਰੇਸ਼ਾਨ ਹੋ ਕੇ ਦੀਪ ਨੇ ਲੋਕਾਂ ਨੂੰ ਰਿਪਲਾਈ ਦਿੱਤਾ। ਉਹਨੇ ਸਾਫ਼-ਸਾਫ਼ ਆਖਿਆ ਤੇ ਜਿਹੜਾ ਕਿ ਜ਼ਰਾਸਰ ਝੂਠ ਹੈਗਾ, ਕਿਉਂਕਿ ਸੰਦੀਪ ਨੇ ਕਿਤੇ ਵੀ ਇਸ ਚੀਜ਼ ਦਾ ਜ਼ਿਕਰ ਨਹੀਂ ਕੀਤਾ ਜੋ ਦੀਪ ਨੇ ਕਿਹਾ। ਤਾਂ ਦੀਪ ਨੇ ਕਿਹਾ ਕਿ ਸਾਡੀ ਫੋਨ ਤੇ ਗੱਲ ਹੁੰਦੀ ਆ, ਮੇਰੀ ਹਰਗੁਣ ਨਾਲ ਵੀ ਗੱਲ ਹੁੰਦੀ ਹੈ, ਮੇਰੀ ਧੀ ਨਾਲ, ਤੇ ਐਦਾਂ ਦਾ ਕੁਝ ਵੀ ਨਹੀਂਗਾ। ਤੁਸੀਂ ਆਪੋ ਆਪਣੇ ਅੰਦਾਜ਼ੇ ਨਾ ਲਾਓ, ਕਮੈਂਟਾਂ ਦੇ ਵਿੱਚ ਐਵੇਂ ਗੱਲਾਂ ਨਾ ਬਣਾਓ। ਮੈਥੋਂ ਜੋ ਗਲਤੀ ਹੋ ਗਈ ਮੈਂ ਉਹ ਦੁਬਾਰਾ ਨਹੀਂ ਦੁਹਰਾਉਣਾ ਚਾਹੁੰਦਾ ਤੇ ਨਾ ਹੀ ਮੈਂ ਉਹ ਦੁਬਾਰਾ ਗਲਤੀ ਕਰੂੰਗਾ। ਤਾਂ ਸੁਣਨ 'ਚ ਇਹੀ ਆ ਰਿਹਾ ਵੀ ਦੋਨਾਂ ਦੇ ਵਿੱਚ ਜਿਹੜਾ ਹੈਗਾ ਹੁਣ ਹਜੇ ਤੱਕ ਕੋਈ ਇੱਦਾਂ ਦੀ ਕੋਈ ਗੱਲ ਨਹੀਂ ਹੋਈ, ਤੇ ਪਰ ਜਿਸ ਤਰੀਕੇ ਨਾਲ ਉਹਨਾਂ ਸੰਦੀਪ ਆਪਣੇ ਪੇਕੇ ਘਰ ਰਹਿ ਰਹੀ ਆ ਉਹਨੂੰ ਛੱਡ ਕੇ, ਤੇ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਦੀ ਜਿਹੜੀ ਹੈਗੀ ਆ ਕੋਈ ਨਿੱਕੀ ਮੋਟੀ ਗੱਲ ਆ। ਸੋ ਦੇਖਦੇ ਆ ਅੱਗੇ ਜਿੱਦਾਂ ਹੀ ਉਹਨਾਂ ਦੇ ਵੱਲੋਂ ਕੋਈ ਨਿਊ ਅਪਡੇਟ ਆਉਂਦੀ ਆ ਆਪਾਂ ਤੁਹਾਡੇ ਸਭ ਦੇ ਸਾਹਮਣੇ ਰੱਖਾਂਗੇ। ਤੇ
ਕਿਉਂਕਿ ਤੁਹਾਨੂੰ ਪਤਾ ਸੋਸ਼ਲ ਮੀਡੀਆ ਦਾ ਕੰਮ ਆ ਤੇ ਬਾਅਦ ਚੋਂ ਫਿਰ ਔਖਾ ਹੋ ਜਾਂਦਾ, ਜਵਾਬ ਦੇਣਾ ਹੀ ਔਖਾ ਹੋ ਜਾਂਦਾ ਕਿ ਕਹਿਣ ਦਾ ਮਤਲਬ ਤੁਹਾਨੂੰ ਵੀ ਪਤਾ ਇਸ ਗੱਲ ਦਾ। ਜੇ ਇਸ ਗੱਲ ਨੂੰ ਲੈ ਕੇ ਆਪਾਂ ਕੋਈ ਨਹੀਂ ਫੈਸਲਾ ਕਰਦੇ, ਜੇ ਫਿਰ ਕੱਲ੍ਹ ਨੂੰ ਰੱਬ ਨਾ ਕਰੇ ਜੇ ਕੋਈ ਗੱਲਬਾਤ ਹੋ ਜੇ ਤੇ ਫਿਰ ਹਨਾ ਜਵਾਬ ਦੇਣਾ ਔਖਾ ਹੋ ਜਾਂਦਾ। ਇਸ ਕਰਕੇ ਆਪਾਂ ਇਹ ਸੋਚਿਆ ਸੀ ਕਿ ਦੋਵੇਂ ਧਿਰਾਂ 'ਚ ਬਹਿ ਕੇ ਹਨਾ।
ਹਾਂਜੀ, ਤਾਂ ਸੰਦੀਪ ਦੇ ਭਰਾ ਨੇ ਕੀ ਕਿਹਾ ਆ ਦੇਖਿਓ ਜ਼ਰਾ।
ਕੀਤੀ ਆ ਵੀ ਆਪਾਂ ਹੁਣ ਇਕੱਠੇ ਦੋਵੇਂ ਫੈਮਿਲੀ ਬਹਿ ਕੇ ਹਨਾ ਆਪਸ ਵਿੱਚ ਗੱਲਬਾਤ ਜੋ ਵੀ ਇਹਨਾਂ ਦੀ ਹਨਾ ਹੈਗੀ ਆ ਤੇ ਕਰ ਲੈਣ ਤੇ ਆਪਣੇ ਘਰ ਚਲੇ ਜਾਵੇ, ਬਸ ਇੰਨਾ ਹੀ ਆ। ਸਾਡਾ ਕੋਲ ਕੋਈ ਇਦਾਂ ਕੋਈ ਲੜਾਈ ਝਗੜਾ ਹੋਇਆ ਬਹੁਤ ਜ਼ਿਆਦਾ ਵੱਡਾ ਜਾਣਾ ਜਾਂ ਕੋਈ ਗੱਲਬਾਤ ਇਦਾਂ ਦੀ ਨਹੀਂ ਹੋਈ, ਸਿਰਫ ਚਲੋ ਮਾੜਾ ਮੋਟਾ ਹਨਾ ਸਾਰਿਆਂ ਦੇ ਘਰ ਦੇ ਵਿੱਚ ਮਾੜੇ ਮੋਟੇ ਮਸਲੇ ਹਨਾ ਹੋ ਜਾਂਦੇ ਆ।
ਸੁਣੀ ਚੱਲਿਓ, ਮੈਂ ਸਾਈਡ ਤੇ ਵੀਡੀਓ ਲਾਈ ਹੋਈ ਹੈ।
ਇਸ ਕਰਕੇ ਅਸੀਂ ਵੀ ਇਹ ਚਾਹੁੰਦੇ ਆ ਵੀ ਚਲੋ ਜਿਹੜਾ ਵੀ ਹਨਾ ਮਸਲਾ ਹੱਲ ਹੋ ਜੇ ਹਨਾ, ਦੋਵੇਂ ਧਿਰਾਂ ਤੇ ਬਹਿ ਕੇ ਜਿਵੇਂ ਮਤਲਬ ਦੋਵਾਂ ਨੂੰ ਸਮਝਾਇਆ ਜਾਵੇ ਜਾਂ ਕਿੱਦਾਂ ਵੀ ਆ ਹਨਾ, ਜੋ ਵੀ ਗਲਤੀਆਂ ਹੈਗੀਆਂ ਨੇ ਹਨਾ, ਤੇ ਉਸ ਗਲਤੀਆਂ ਨੂੰ ਦੁਬਾਰਾ ਨਾ ਕਰਨ ਹਨਾ, ਕਿਉਂਕਿ ਤੁਹਾਨੂੰ ਪਤਾ ਸੋਸ਼ਲ ਮੀਡੀਆ ਦਾ ਕੰਮ ਆ ਤੇ ਬਾਅਦ ਚੋਂ ਫਿਰ ਔਖਾ ਹੋ ਜਾਂਦਾ, ਜਵਾਬ ਦੇਣਾ ਹੀ ਔਖਾ ਹੋ ਜਾਂਦਾ ਕਿ ਕਹਿਣ ਦਾ ਮਤਲਬ ਤੁਹਾਨੂੰ ਵੀ ਪਤਾ ਇਸ ਗੱਲ ਦਾ।
ਹੂੰ
ਜੇ ਇਸ ਗੱਲ ਨੂੰ ਲੈ ਕੇ ਆਪਾਂ ਕੋਈ ਨਹੀਂ ਫੈਸਲਾ ਕਰਦੇ, ਜੇ ਫਿਰ ਕੱਲ੍ਹ ਨੂੰ ਰੱਬ ਨਾ ਕਰੇ ਜੇ ਕੋਈ ਗੱਲਬਾਤ ਹੋ ਜੇ ਤੇ ਫਿਰ ਹਨਾ ਜਵਾਬ ਦੇਣਾ ਔਖਾ ਹੋ ਜਾਂਦਾ। ਇਸ ਕਰਕੇ ਆਪਾਂ ਇਹ ਸੋਚਿਆ ਸੀ ਕਿ ਦੋਵੇਂ ਧਿਰਾਂ 'ਚ ਬਹਿ ਕੇ ਹਨਾ, ਦੋਵੇਂ ਘਰਾਂ ਦੇ ਵਿੱਚ ਆਪਣੇ ਬਹਿ ਕੇ ਤੇ ਗੱਲਬਾਤ ਹੋ ਜਾਏ, ਚਲੋ ਜੋ ਵੀ ਹੈ ਜਿਹਦੀ ਵੀ ਗਲਤੀ ਆ ਹਨਾ, ਤੇ ਕਿੱਦਾਂ ਇੱਕ ਬੰਦਾ ਮਾਫੀ ਮੰਗ ਲੇ ਤੇ ਬਸ ਕੰਮ ਤਾਂ ਇੰਨਾ ਕੀ ਆ ਵੀ ਗਾਂਹ ਤੋਂ ਗਲਤੀ ਨਾ ਕਰੇ ਤੇ ਕੋਈ ਗੱਲ ਨਹੀਂ, ਫਿਰ ਪਹਿਲੇ ਵਰਗੀ ਜ਼ਿੰਦਗੀ ਆ, ਸਭ ਕੁਝ ਵਧੀਆ, ਮਹਾਰਾਜ ਦੀ ਕਿਰਪਾ ਆ ਹਨਾ।
ਹੂੰ ਬਿਲਕੁਲ ਸਹੀ।
ਪਹਿਲੇ ਵਾਂਗੂ ਆਪਣੇ ਘਰ ਦੇ ਵਿੱਚ ਆਨੰਦ ਮਾਣਨ ਮਹਾਰਾਜ ਦੀ ਕਿਰਪਾ ਨਾਲ ਹਨਾ, ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਜਿਉਣ ਜਿਵੇਂ ਜਿਉਂਦੇ ਸੀਗੇ। ਤੇ ਆਪਾਂ ਵੀ ਇਹੋ ਚਾਹੁੰਦੇ ਆ ਵੀ ਚਲੋ ਹਨਾ ਬਾਕੀ ਸਾਰਿਆਂ ਦੇ ਘਰਾਂ 'ਚ ਹੋ ਜਾਂਦੀਆਂ, ਸਾਡੇ 'ਚ ਵੀ ਹੋ ਜਾਂਦੀਆਂ ਜਾਂ ਕਿਸੇ ਦੇ ਘਰ 'ਚ ਵੀ ਹੋ ਸਕਦੀ ਹੈ, ਇਸ ਚੀਜ਼ ਨੂੰ ਆਪਾਂ ਕਹਿ ਨਹੀਂ ਸਕਦੇ ਵੀ ਨਹੀਂ ਹੁੰਦੀ, ਸਭ ਦੇ ਘਰਾਂ 'ਚ ਹੋ ਜਾਂਦੀ ਹੈ।
ਹੂੰ
ਬਾਕੀ।
ਤਾਂ ਤੁਸੀਂ ਸੁਣ ਹੀ ਲਿਆ ਸੰਦੀਪ ਦੇ ਭਰਾ ਨੇ ਕੀ ਕਿਹਾ ਵੀ ਸੋਸ਼ਲ ਮੀਡੀਆ ਤੇ ਜਵਾਬ ਦੇਣਾ ਲੋਕਾਂ ਨੂੰ ਜਿਹੜਾ ਹੈਗਾ ਉਹ ਔਖਾ ਹੋ ਜਾਂਦਾ, ਤੇ ਇਸ ਕਰਕੇ ਅਸੀਂ ਦੋਨਾਂ ਧਿਰਾਂ ਦੇ ਵਿੱਚ ਬਹਾ ਕੇ ਉਹਨਾਂ ਨਾਲ ਗੱਲਬਾਤ ਕਰਵਾਵਾਂਗੇ ਤੇ ਉਮੀਦ ਇਹੀ ਕਰਾਂਗੇ ਵੀ ਦੀਪ ਦੁਬਾਰਾ ਤੋਂ ਇਦਾਂ ਦੀ ਕੋਈ ਗਲਤੀ ਨਾ ਕਰੇ। ਤਾਂ ਹੁਣ ਕਿਸ ਹੱਦ ਤੱਕ ਜਿਹੜਾ ਹੈਗਾ ਇਹ ਚੀਜ਼ ਕਲੀਅਰ ਹੋ ਚੁੱਕੀ ਆ ਵੀ Divorce ਜਿਹੜਾ ਹੈਗਾ ਉਹਨਾਂ ਦਾ ਨਹੀਂ ਹੋਇਆ ਤੇ ਨਾ ਹੀ ਹੋ ਰਿਹਾ, ਤੇ ਪਰ ਜੇ ਇਨ ਫਿਊਚਰ ਇਦਾਂ ਦਾ ਕੁਝ ਹੁੰਦਾ ਤਾਂ ਉਹ ਕਹਿੰਦੇ ਵੀ ਅਸੀਂ ਜਿਹੜਾ ਹੈਗਾ ਇਹਦੇ ਖਿਲਾਫ ਕੁਝ ਨਾ ਕੁਝ ਫੈਸਲਾ ਜ਼ਰੂਰ ਲਵਾਂਗੇ, ਕਿਉਂਕਿ ਸੋਸ਼ਲ ਮੀਡੀਆ ਦਾ ਕੰਮ ਆ, ਸੋਸ਼ਲ ਮੀਡੀਆ ਦੇ ਉੱਪਰ ਫਿਰ ਸਾਨੂੰ ਜਵਾਬ ਦੇਣਾ ਲੋਕਾਂ ਨੂੰ ਔਖਾ। ਇਸ ਕਰਕੇ ਉਹ ਸੰਦੀਪ ਨੂੰ ਜਿਹੜਾ ਹੈਗਾ ਵਾਪਸ ਉਹਦੇ ਘਰ ਭੇਜ ਭੇਜ ਰਹੇ ਨੇ। ਰੀਸੈਂਟਲੀ ਵਲੌਗ ਦੇ ਵਿੱਚ ਉਹਦੇ ਭਰਾ ਨੇ ਕਲੀਅਰ ਕੀਤਾ, ਹਾਲਾਂਕਿ ਹਜੇ ਤੱਕ ਨਾ ਤਾਂ ਦੀਪ ਨੇ ਕੁਝ ਇਦਾਂ ਦਾ ਮਤਲਬ ਕਿ ਲੋਕਾਂ ਦੇ ਸਾਹਮਣੇ ਰੱਖਿਆ ਤੇ ਨਾ ਹੀ ਸੰਦੀਪ ਨੇ ਰੱਖਿਆ। ਤਾਂ ਦੇਖਦੇ ਹਾਂ ਹੁਣ ਜਿੱਦਾਂ ਹੀ ਉਹ ਨੈਕਸਟ ਵਲੌਗ ਹੋ ਸਕਦਾ ਇਕੱਠਿਆਂ ਦਾ ਕਰਨ ਤਾਂ ਆਪਾਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you.